ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ? ਵਧੀਆ ਹੋ ਜੀ? ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ ਤੇ ਫਿਰ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਮੈਂ ਨੈੱਟ ਕਰ ਲਾਂ ਚਾਲੂ। ਠੀਕ ਆ ਜੀ, ਨੈੱਟ ਚਾਲੂ ਹੋ ਲੈਣ ਦਿਓ ਮਾੜਾ ਜਿਹਾ। ਅੱਛਾ ਜੀ, ਮੈਂ ਜਾਨਾ ਕਮੈਂਟ ਤੇ। ਇੱਥੇ ਇੱਕ ਕਮੈਂਟ, ਇੱਕ ਮਿੰਟ, ਇਹ ਦੇਖੋ ਤੁਸੀਂ ਕਮੈਂਟ ਆ, ਠੀਕ ਹੈ ਜੀ। ਇਹ ਕਮੈਂਟ ਹੈਗਾ, ਕਮੈਂਟ ਕਰਨ ਵਾਲੇ ਹੈਗੇ ਆ ਇਹ ਗੁਰਦੇਵ ਕੌਰ ਜੀ, ਠੀਕ ਹੈ ਜੀ। ਇਹ ਕੌਣ ਆ ਮੈਨੂੰ ਨਹੀਂ ਪਤਾ, ਲੇਕਿਨ ਕਮੈਂਟ ਦੇਖੋ ਇਹਨਾਂ ਨੇ ਇਸ ਵੀਡੀਓ ਤੇ ਕੀਤਾ। ਮੈਂ ਆਹ ਵੀਡੀਓ ਤੁਹਾਨੂੰ ਵੇਖ ਵੀ ਰਿਹਾ ਆ ਥੰਬਨੇਲ ਨਾਲ। ਤੇ ਕਹਿੰਦੇ, ਜੁਗ ਜੁਗ ਜੀਓ ਪੁੱਤ, ਤੁਸੀਂ ਬਹੁਤ ਹੀ ਚੰਗੇ ਸੁਭਾਅ ਤੇ ਬਹੁਤ ਸਮਝਦਾਰ ਤੇ ਬਹੁਤ ਹੀ ਨੇਕ ਸੋਚ ਵਾਲੇ ਹੋ। ਵਾਹਿਗੁਰੂ ਜੀ ਤੁਹਾਨੂੰ ਸਦਾ ਚੜ੍ਹਦੀ ਕਲਾ ਬਖਸ਼ਣ ਤੇ ਢੇਰ ਸਾਰੀਆਂ ਖੁਸ਼ੀਆਂ ਤੇ ਕਾਮਯਾਬੀਆਂ ਬਖਸ਼ਣ ਤੇ ਤੰਦਰੁਸਤੀ ਬਖਸ਼ਣ। ਪੁੱਤ, ਰੱਬ ਤੁਹਾਡੀ ਉਮਰ ਲੰਬੀ ਕਰੇ। ਇੱਕ ਮਿੰਟ, ਇਸ ਵੀਡੀਓ ਤੇ ਲਗਭਗ ਬਹੁਤ ਸੋਹਣੇ ਕਮੈਂਟ ਆਏ ਆ, ਜਿਹਨੂੰ ਕਹਿੰਦੇ ਹੁੰਦੇ ਆ ਵੀ ਕਿਲੋ ਬਲੱਡ ਮੇਰਾ ਵੱਧ ਗਿਆ ਆ। ਹਾਂਜੀ, ਤੇ ਕਮੈਂਟ ਤੁਸੀਂ ਪੜ੍ਹਿਆ ਹਨਾ, ਬਹੁਤ ਵਧੀਆ ਲੱਗਾ ਮੈਨੂੰ, ਬਹੁਤ ਵਧੀਆ ਲੱਗਾ ਮੈਨੂੰ। ਐਂ ਲੱਗਾ ਵੀ ਮੈਂ ਨਾ ਇਹ ਅਸਲ ਵਿੱਚ ਚੈਨਲ ਬਣਾਇਆ ਸੀਗਾ ਵੀ ਦਸ ਰੁਪਏ ਕਮਾਇਆ ਕਰਾਂਗੇ, ਤੇ ਚਲੋ ਇੰਨੀ ਕਮਾਈ ਤਾਂ ਨਹੀਂ ਹੁੰਦੀ ਕਿ ਕਿਉਂਕਿ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾਗਾ ਵੀਡੀਓ ਕਰਨੇ ਜਾਂ ਕੋਈ ਗੱਲਬਾਤ ਕਰਨੀ ਆ। ਕਦੇ ਕਦੇ ਟਾਈਮ ਹੁੰਦਾ ਆ ਤੇ ਵੀਡੀਓ ਕੋਈ ਨਾ ਕੋਈ ਕਰ ਦਈਦਾ। ਐਸੀ ਗੱਲ ਨਹੀਂ ਕਿ ਕੋਈ ਦਸ ਰੁਪਏ ਆਉਂਦੇ ਵੀ ਆ ਤੇ, ਲੇਕਿਨ ਉਹ ਗੱਲ ਨਹੀਂ ਕਿ ਵੀ ਆਪਾਂ ਟਰਾਲੇ ਖਰੀਦ ਲਈਏ। ਤੇ ਬਸ ਐਵੇਂ ਇੱਕ ਨਾਲੇ ਸ਼ੌਂਕ ਆ ਹਨਾ ਬੋਲਣ ਦਾ, ਕੋਈ ਮਾੜਾ ਚੰਗਾ ਬੋਲ ਲਈਦਾ ਆ। ਲੇਕਿਨ ਇੱਕ ਕਮੈਂਟ ਨੇ, ਇੱਕ ਕਮੈਂਟ ਇੰਨੇ ਚਿਰ ਤੋਂ ਮੈਨੂੰ ਦੋ ਤੋਂ ਤਿੰਨ ਸਾਲ ਹੋ ਗਏ ਮੈਨੂੰ ਲੱਗਦਾ, ਤੇ ਮੈਨੂੰ ਐਂ ਲੱਗਾ ਵੀ ਮੈਂ ਚੈਨਲ ਤੇ ਅੱਜ ਤੱਕ ਜੋ ਵੀਡੀਓ ਪਾਏ ਆ, ਜੋ ਕਿਸੇ ਲੋਕਾਂ ਨੇ ਗਾਲਾਂ ਵੀ ਕੱਢੀਆਂ, ਬੜਾ ਕੁਝ ਕਿਹਾ ਮੈਨੂੰ, ਲੇਕਿਨ ਇੱਕ ਇਸ ਇੱਕ ਕਮੈਂਟ ਤੇ, ਇਸ ਭੈਣ ਦੇ ਇੱਕ ਕਮੈਂਟ ਤੇ ਮਤਲਬ ਮੇਰੀਆਂ ਨਾ ਸਾਰੀਆਂ ਚੀਜ਼ਾਂ ਸੈੱਟ ਹੋ ਗਈਆਂ ਆ। ਮੈਨੂੰ ਮੈਨੂੰ ਇਹ ਜ਼ਿੰਦਗੀ ਭਰ ਨਾ ਇਹ ਇੱਕ ਕਮੈਂਟ ਮੈਨੂੰ ਜਿੰਨਾ ਚਿਰ ਜਿਉਂਦੇ ਓਨਾ ਚਿਰ ਮੈਨੂੰ ਯਾਦ ਰਹੂਗੀ ਚੀਜ਼ ਇਹ ਵੀ ਕਿਸੇ ਨੇ ਕਿੱਡੀ ਵੱਡੀ ਮੈਨੂੰ ਦੁਆ ਦਿੱਤੀ ਸੀ। ਬੜਾ ਮਨ ਨਾ ਬੜਾ ਹੀ ਖੁਸ਼ ਹੋਇਆ। ਤੇ ਪੈਸੇ ਟਕੇ ਦੇ ਵਿੱਚ ਕਈ ਭਰਾ ਆ ਹੁਣ ਭੈਣ ਭਰਾ ਕਈ ਹੈ ਨਾ, ਸਪੈਸ਼ਲ ਉਹ ਹੁੰਦਾ ਆ ਇੱਕ ਆਈਕਨ ਜਿਹਾ ਮਿਲਿਆ ਹੁੰਦਾ ਯੂਟਿਊਬਰਾਂ ਨੂੰ, ਤੇ ਉਹ ਸਪੈਸ਼ਲ ਕਈ ਵਾਰ thanks ਭੇਜਦੇ ਹੁੰਦੇ ਕੋਈ ਤੀਹ ਰੁਪਏ, ਚਾਲੀ ਰੁਪਏ, ਪੰਜਾਹ ਰੁਪਏ। ਤੇ ਇੱਕ ਦਿਨ ਇੱਕ ਭਰਾ ਨੇ ਮੈਨੂੰ ਭੇਜੇ ਸੀਗੇ ਪੈਸੇ ਹੈ ਨਾ, ਤੇ ਵਧੀਆ ਲੱਗਦਾ ਹੈ ਜਾਣੀ ਕਿਸੇ ਨੂੰ ਵੀਡੀਓ ਚੰਗੀ ਲੱਗਦੀ ਹੈ, ਕੋਈ ਗੱਲਬਾਤ ਚੰਗੀ ਲੱਗਦੀ ਹੈ ਤਾਂ ਜਿੱਦਾਂ, ਲੇਕਿਨ ਦੁਆਵਾਂ ਦੇ ਵਿੱਚ ਬੜਾ ਕੁਝ ਹੁੰਦਾ, ਠੀਕ ਆ। ਇਸ ਬੀਬੀ ਦੀ ਗੱਲ ਮੈਨੂੰ ਬਹੁਤ ਵਧੀਆ ਲੱਗੀ। ਅੱਜ ਮੈਂ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਲੱਗਾ, ਠੀਕ ਆ, ਤੇ ਵੀਡੀਓ ਗੱਲ ਨੂੰ ਧਿਆਨ ਨਾਲ ਸੁਣਿਓ, ਧਿਆਨ ਕਰਨ ਵਾਲੀ ਗੱਲ ਆ, ਸਮਝਣ ਵਾਲੀ ਗੱਲ ਆ, ਰੱਬ ਦੀ ਗੱਲ ਆ। ਕਹਿੰਦੇ ਵੀ ਨਾ ਜਿੱਦਾਂ ਕਹਿੰਦੇ ਵੀ ਰੱਬ ਹਨਾ, ਮੈਂ ਉਸ ਉਸ ਵੀਡੀਓ ਦੇ ਵਿੱਚ ਵੀ ਜਿੱਥੇ ਇਹਨੇ ਭੈਣ ਨੇ ਕਮੈਂਟ ਕੀਤਾ ਇਹ ਜਾ ਕੇ, ਤੇ ਉਹ ਵੀਡੀਓ 'ਚ ਵੀ ਐਸੀਆਂ ਗੱਲਾਂ ਬਾਤਾਂ ਸੀਗੀਆਂ। ਰੱਬ ਆ ਨਾ ਜਿਹੜਾ ਰੱਬ ਆ, ਉਹ ਮਨਾ ਲੈਂਦਾ ਬੰਦੇ ਨੂੰ। ਜਿੱਦਾਂ ਮੈਂ ਉਹਦੇ ਵਿੱਚ ਦੱਸਿਆ ਸੀ ਵੀ ਮਨਾ ਲੈਂਦਾ। ਮੈਂ ਕਹਿੰਦਾ ਹੁੰਦਾ ਸੀ ਨਹੀਂ ਰੱਬ ਇਦਾਂ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਨਹੀਂ, ਇਹ ਸ਼ਕਤੀ ਤਾਂ ਹੈ, ਸ਼ਕਤੀ ਤਾਂ ਹੈ। ਅੱਛਾ, ਕਈ ਬੰਦੇ ਕਹਿੰਦੇ ਆ ਨਾ ਵੀ ਰੱਬ ਤਾਂ ਜੀ ਕੇਸ ਦਾੜੀ ਰੱਖੋ, ਕਈ ਕਹਿੰਦੇ ਜੀ ਜਟਾਂ ਰੱਖੋ, ਕਈ ਕਹਿੰਦੇ ਤਿਲਕ ਲਾਓ, ਜਨੇਊ ਪਾਓ, ਕਈ ਕਹਿੰਦੇ ਜੀ ਸੁੰਨਤ ਕਰੋ, ਆਪਦੇ ਆਪਦੇ ਧਰਮਾਂ ਦੇ ਵਿੱਚ ਜਿਵੇਂ ਜਿਵੇਂ ਵੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਕਰਨਾ ਚਾਹੀਦਾ, ਕਰਨਾ ਕਰੋ, ਮੈਨੂੰ ਕੋਈ ਇਤਰਾਜ਼ ਨਹੀਂ ਹੈ ਇਸ ਗੱਲ ਦੇ ਨਾਲ। ਲੇਕਿਨ ਜਿਹੜੀ ਮੇਰੀ ਸੋਚ ਆ, ਮੇਰੀ ਸੋਚ ਆ, ਰੱਬ ਸਾਡੇ ਤੇ ਕਦੋਂ ਤੇ ਕਿਹੜੀ ਗੱਲ ਤੋਂ ਖੁਸ਼ ਹੋ ਜੇ ਸਾਨੂੰ ਪਤਾ ਨਹੀਂਗਾ। ਇਸ ਕਰਕੇ ਸਿਆਣੇ ਬਜ਼ੁਰਗ ਆ ਜਿਹੜੇ, ਉਹ ਵੀ ਕਹਿੰਦੇ ਵੀ ਤੁਸੀਂ ਨੇਕੀ ਕਰਦੇ ਰਹੋ, ਕਿਸੇ ਵਾਸਤੇ ਚੰਗਾ ਕਰਦੇ ਰਹੋ, ਹਨਾ। ਕਿਸੇ ਦੇ ਵਾਸਤੇ ਨਾ ਗਲਤ ਨਾ ਸੋਚੋ, ਚੰਗਾ ਸੋਚੋ। ਜੇ ਅਸੀਂ ਕਿਸੇ ਦਾ ਚੰਗਾ ਕਰ ਨਹੀਂ ਨਾ ਸਕਦੇ, ਜਿੱਦਾਂ ਭੈਣ ਨੇ ਆਹ ਕਮੈਂਟ ਕੀਤਾ ਆ, ਕਿਸੇ ਨੂੰ ਦੁਆ ਦਿਓ ਵੀ ਤੂੰ ਖੁਸ਼ ਰਵੇਂ ਜ਼ਿੰਦਗੀ 'ਚ, ਇਦਾਂ ਉਦਾਂ, ਹਨਾ। ਕਿਸੇ ਨੂੰ ਹੱਥੋਂ ਕੁਛ ਨਹੀਂ ਦੇ ਸਕਦੇ, ਲੇਕਿਨ ਇਦਾਂ ਦੇ ਲੋਕ ਇਦਾਂ ਦੇ ਲੋਕ ਆ, ਕਹਿੰਦੇ ਵੀ ਧਰਮ ਸਾਡੇ ਆਸਰੇ ਦੇ ਨਾਲ ਖੜਾ। ਲੇਕਿਨ ਹਰ ਧਰਮ ਦੇ ਵਿੱਚ ਆ, ਮੈਂ ਕਿਸੇ ਇੱਕ ਨੂੰ ਮਤਲਬ ਨਹੀਂ ਕਹਿ ਰਿਹਾ ਹੈਗਾ, ਹਰ ਧਰਮ ਦੇ ਵਿੱਚ ਇਦਾਂ ਦੇ ਲੋਕ ਆ। ਉਹ ਕਹਿੰਦੇ ਵੀ ਜੇ ਧਰਮ ਆਹ ਖੜਾ ਹੈ ਨਾ ਤਾਂ ਸਾਡੇ ਕਰਕੇ ਖੜਾ ਆ, ਨਹੀਂ ਤਾਂ ਇਹਨੇ ਡੁੱਬ ਜਾਣਾ ਸੀ ਹੁਣ ਨੂੰ। ਤੇ ਹੁੰਦੇ ਉਹ ਇਦਾਂ ਦੇ ਜਿੱਦਾਂ ਦੀ ਮੈਂ ਹੁਣ ਕਹਾਣੀ ਸੁਣਾਉਣ ਲੱਗਾ, ਸੁਣੋ। ਇੱਕ ਵਾਰ ਦੀ ਗੱਲ ਆ, ਇੱਕ ਕੋਈ ਸ਼ਰਾਬੀ ਸੀਗਾ, ਉਹ ਰੱਬ ਨੂੰ ਨਾ ਗਾਲਾਂ ਕੱਢ ਰਿਹਾ ਸੀ, ਬੜੀਆਂ ਗਾਲਾਂ ਬਕ ਰਿਹਾ ਸੀ ਉਹ। ਉੱਥੋਂ ਕੋਈ ਫਰਿਸ਼ਤਾ ਲੰਘਿਆ ਜਾਂਦਾ ਸੀਗਾ। ਮੈਂ ਕੋਸ਼ਿਸ਼ ਕਰੂੰਗਾ ਜਲਦੀ ਕਹਾਣੀ ਖਤਮ ਹੋਵੇ, ਸ਼ਾਰਟਕਟ ਸੁਣਾਉਂਗਾ। ਫਰਿਸ਼ਤਾ ਉਹਨੂੰ ਕਹਿੰਦਾ ਵੀ ਤੂੰ ਰੱਬ ਨੂੰ ਗਾਲਾਂ ਕਿਉਂ ਕੱਢ ਰਿਹਾ? ਸ਼ਾਇਦ ਇਹ ਕਹਾਣੀ ਤੁਸੀਂ ਪਹਿਲਾਂ ਸੁਣੀ ਹੋਵੇ, ਤਾਂ ਜੇ ਸੁਣੀ ਆ ਤਾਂ ਕੋਈ ਗੱਲ ਨਹੀਂ, ਤੁਸੀਂ ਸਕਿਪ ਕਰ ਸਕਦੇ ਆ। ਤੇ ਉਹ ਕਹਿੰਦਾ ਵੀ ਤੂੰ ਰੱਬ ਨੂੰ ਗਾਲਾਂ ਕਿਉਂ ਕੱਢ ਰਿਹਾ? ਉਹ ਕਹਿੰਦਾ ਵੀ ਤੂੰ ਕੌਣ ਆ? ਸ਼ਰਾਬੀ ਕਹਿੰਦਾ। ਉਹ ਕਹਿੰਦਾ ਮੈਂ ਫਰਿਸ਼ਤਾ ਆ, ਮੈਂ ਰੱਬ ਕੋਲੋਂ ਹੀ ਆਇਆ। ਉਹ ਕਹਿੰਦਾ ਠੀਕ ਆ ਫਿਰ ਆਇਆ ਤਾਂ ਮੇਰਾ, ਕਹਿੰਦਾ ਉਹਨੂੰ ਸੁਨੇਹਾ ਦੇ ਦੀ। ਗਾਲਾਂ ਗੂਲਾਂ ਕੱਢੀਆਂ ਉਹਨੇ, ਕਹਿੰਦਾ ਮੇਰਾ ਸੁਨੇਹਾ ਦੇ ਦੀ ਵੀ ਉਹਨੂੰ ਅੱਜ ਸ਼ਰਾਬ ਨਹੀਂ ਮਿਲੇਗੀ, ਠੀਕ ਆ, ਵੀ ਉਹਨੂੰ ਸ਼ਰਾਬ ਦਵਾ, ਟਾਈਮ ਨਾਲ ਦਵਾ ਦਿਆ ਕਰ ਉਹਨੂੰ। ਚੰਗਾ ਰੋਅਬ ਮਾਰਿਆ ਸ਼ਰਾਬੀ ਨੇ। ਉਹ ਕਹਿੰਦਾ ਭਾਈ ਠੀਕ ਆ। ਅੱਗੇ ਜਾਂਦਾ ਫਰਿਸ਼ਤਾ ਤਾਂ ਗਾਂਹ ਇੱਕ ਨਾ ਸਾਧ ਬੈਠਾ ਹੁੰਦਾ, ਚੋਲਾ ਪਾਇਆ ਹੁੰਦਾ, ਸੋਹਣਾ ਵੱਡਾ ਦਾੜਾ, ਹਨਾ, ਤੇ ਤਿਲਕ ਸ਼ਿਲਕ ਲਾ ਕੇ ਮਾਲਾ ਸ਼ਾਲਾ ਪਾ ਕੇ ਬੈਠਾ ਹੁੰਦਾ। ਮੈਂ ਦੇਖੋ ਕਿਸੇ ਨੂੰ ਐ ਨਹੀਂ ਕਹਿ ਰਿਹਾ ਵੀ ਇਹ ਗਲਤ ਆ ਕਰਨਾ, ਹਨਾ, ਕਰੋ ਕੋਈ ਗੱਲ ਨਹੀਂ, ਲੇਕਿਨ ਮਨ ਵੀ ਉਦਾਂ ਦਾ ਹੋਣਾ ਚਾਹੀਦਾ ਜਿੱਦਾਂ ਦਾ ਦਿਖਾਵਾ ਹੁੰਦਾ, ਮਨ ਵੀ ਉਦਾਂ ਦਾ ਹੋਣਾ ਚਾਹੀਦਾ। ਜੇ ਸਾਧ ਆ, ਜੇ ਦਿਖਾਵਾ ਸਾਧ ਵਾਲਾ ਅਸੀਂ ਕਰਦੇ ਆ ਤਾਂ ਮਨ ਵੀ ਉਦਾਂ ਦਾ ਹੋਣਾ ਚਾਹੀਦਾ, ਹਨਾ। ਮੈਂ ਹਰੇਕ ਨੂੰ ਨਹੀਂ ਕਹਿੰਦਾ, ਸਾਧਾਂ ਦੇ ਵਿੱਚ ਚੋਰ ਬਾਹਲੇ ਅੱਜ ਕੱਲ੍ਹ ਛੁਪੇ ਹੋਏ। ਉਹ ਕਹਿੰਦਾ ਸਾਧ ਨੇ, ਉਹਨੇ ਬਾਬੇ ਨੇ ਦੇਖਿਆ ਵੀ ਕੋਈ ਬੰਦਾ ਓਪਰਾ ਜਿਹਾ ਆ, ਉਹਨੂੰ ਕਹਿੰਦਾ ਭਾਈ ਕਿੱਥੋਂ ਆਇਆ ਤੂੰ? ਉਹ ਕਹਿੰਦਾ ਮੈਂ ਰੱਬ ਕੋਲੋਂ ਆਇਆ, ਮੈਂ ਫਰਿਸ਼ਤਾ ਆ। ਅੱਛਾ ਜੀ। ਕਹਿੰਦਾ ਮੇਰਾ ਇੱਕ ਸੁਨੇਹਾ ਲਾਈ ਰੱਬ ਕੋਲੇ ਵੀ ਚਾਰ ਦਿਨ ਹੋ ਗਏ ਮੈਂ ਭੁੱਖਾ ਬੈਠਾ, ਉਹਨੇ ਸੋਚਿਆ, ਕਹਿੰਦਾ ਫਰਿਸ਼ਤਾ ਕਹਿੰਦਾ ਵੀ ਤੂੰ ਰੱਬ ਰੱਬ ਕਰ ਰਿਹਾ, ਵੀ ਤੈਨੂੰ ਰੋਟੀ ਨਸੀਬ ਕਿਉਂ ਨਹੀਂ ਹੋ ਰਹੀ? ਉਹ ਕਹਿੰਦਾ ਮੈਨੂੰ ਪਤਾ ਨਹੀਂ, ਮੇਰਾ ਸੁਨੇਹਾ ਲਾ ਦੇ। ਚਲੋ ਜੀ ਖੈਰ, ਫਰਿਸ਼ਤਾ ਫੇਰ ਗਿਆ ਰੱਬ ਕੋਲੇ, ਕਚਹਿਰੀ ਲੱਗੀ ਹੋਈ ਆ ਹਨਾ, ਦਰਬਾਰ ਸਜਿਆ ਹੋਇਆ ਆ, ਤੇ ਸਾਰੀ ਗੱਲਬਾਤ ਮੀਟਿੰਗ ਤੋਂ ਬਾਅਦ ਚ ਰੱਬ ਕਹਿੰਦਾ ਵੀ ਜੇ ਕਿਸੇ ਦਾ ਕੋਈ ਜ਼ਮੀਨ ਤੋਂ ਆਇਆ ਹੋਵੇ, ਜੇ ਕਿਸੇ ਦਾ ਕੋਈ ਮੈਸੇਜ ਹੋਵੇ ਤਾਂ ਵੀ ਤੁਸੀਂ ਮੈਨੂੰ ਮੈਸੇਜ ਦੇ ਸਕਦੇ ਹੋ, ਕਿਸੇ ਦਾ ਮੈਸੇਜ ਹੋਵੇ ਤਾਂ। ਉਹ ਫਰਿਸ਼ਤਾ ਜਿਹੜਾ ਗਿਆ ਸੀਗਾ ਧਰਤੀ ਤੋਂ, ਉਹ ਕਹਿੰਦਾ ਜੀ ਇੱਦਾਂ ਇੱਕ ਸ਼ਰਾਬੀ ਸੀਗਾ ਤੇ ਉਹ ਮਤਲਬ ਤੁਹਾਨੂੰ ਗਾਲਾਂ ਕੱਢ ਰਿਹਾ ਸੀਗਾ ਵੀ ਉਹ ਕਹਿੰਦਾ ਮੈਨੂੰ ਸ਼ਰਾਬ ਨਹੀਂ ਦਿੱਤੀ ਵਗੈਰਾ ਵਗੈਰਾ ਵਗੈਰਾ। ਰੱਬ ਕਹਿੰਦਾ ਵੀ ਤੂੰ ਚਾਰ ਕੁ ਆਦਮੀ ਆਇਆ ਸੀਗਾ ਤੇ ਮੈਂ ਬੰਦਾ ਟਕਰਾਤਾ ਸੀ ਉਹਨੂੰ। ਚਲੋ ਠੀਕ ਹੈ ਜੀ। ਹੋਰ ਉਹ ਕਹਿੰਦਾ ਜੀ ਹੋਰ ਇੱਕ ਤੁਹਾਡਾ ਭਗਤ ਸੀਗਾ ਤੇ ਉਹ ਰੱਬ ਰੱਬ ਬਹੁਤ ਕਰਦਾ, ਤੁਹਾਨੂੰ ਯਾਦ ਬਹੁਤ ਕਰਦਾ, ਪਰ ਉਹਨੂੰ ਰੋਟੀ ਨਸੀਬ ਨਹੀਂ ਹੁੰਦੀ। ਰੱਬ ਕਹਿੰਦਾ ਉਹਨੂੰ ਰੋਟੀ ਨਸੀਬ ਨਹੀਂ ਹੋਣੀ। ਇੱਥੋਂ ਗੱਲ ਫੜਨ ਵਾਲੀ ਆ। ਰੱਬ ਕਹਿੰਦਾ ਉਹਨੂੰ ਰੋਟੀ ਨਸੀਬ ਨਹੀਂ ਹੋਣੀ। ਜਿਹੜੇ ਕਹਿੰਦੇ ਨਾ ਵੀ ਹਾਂ ਵੀ ਰੱਬ ਸਾਡੀ ਹੋਈ ਜੇਬ 'ਚ ਪਾਇਆ ਹੋਇਆ ਆ, ਜਿਹੜੇ ਜਿਹੜਾ ਕੋਈ ਵੀ ਮੇਰਾ ਭਰਾ ਕੋਈ ਵੀਡੀਓ ਵੇਖਦਾ ਜੇ ਇੱਦਾਂ ਦਾ ਸੋਚਦਾ ਹੋਵੇ ਵੀ ਰੱਬ ਤੁਸੀਂ ਜੇਬ 'ਚ ਪਾਇਆ ਹੋਇਆ, ਭੁੱਲ ਜਾਓ ਇਸ ਗੱਲ ਨੂੰ। ਕਹਿੰਦਾ ਰੱਬ ਕਹਿੰਦਾ ਵੀ ਉਹਨੂੰ ਰੋਟੀ ਨਸੀਬ ਨਹੀਂ ਹੋਣੀ। ਫਰਿਸ਼ਤਾ ਕਹਿੰਦਾ ਜੀ ਮੈਨੂੰ ਗੱਲ ਸਮਝ 'ਚ ਨਹੀਂ ਆਏਗੀ ਵੀ ਜਿਹੜਾ ਬੰਦਾ ਤੁਹਾਨੂੰ ਗਾਲੀ ਗਲੋਚ ਕਰ ਰਿਹਾ ਉਹਨੂੰ ਤੁਸੀਂ ਬੰਦਾ ਟਕਰਾਤਾ ਸ਼ਰਾਬੀ, ਸ਼ਰਾਬ ਪੀਣ ਨੂੰ, ਤੇ ਜਿਹੜਾ ਬੰਦਾ ਤੁਹਾਨੂੰ ਰੱਬ ਰੱਬ ਕਰਦਾ, ਤੁਹਾਨੂੰ ਯਾਦ ਕਰ ਰਿਹਾ ਆ ਹੈ, ਤੇ ਉਹਨੂੰ ਤੁਸੀਂ ਕਹਿੰਦੇ ਵੀ ਉਹਨੂੰ ਰੋਟੀ ਨਸੀਬ ਨਹੀਂ ਹੋਣੀ, ਗੱਲ ਸਮਝ ਨਹੀਂ ਆਈ। ਰੱਬ ਕਹਿੰਦਾ ਵੀ ਜਿਹੜਾ ਰੱਬ ਰੱਬ ਕਰਦਾ ਨਾ ਉਹਨੂੰ ਮੇਰੇ ਤੇ ਭਰੋਸਾ ਨਹੀਂਗਾ। ਕਹਿੰਦਾ ਜਿਹੜਾ ਸ਼ਰਾਬੀ ਹੈ ਨਾ ਉਹਨੂੰ ਮੇਰੇ ਤੇ ਯਕੀਨ ਆ, ਭਾਵੇਂ ਉਹ ਗਾਲਾਂ ਕੱਢਦਾ ਉਹਨੂੰ ਮੇਰੇ ਤੇ ਯਕੀਨ ਆ ਵੀ ਮਿਲਾਊਗਾ ਤਾਂ ਰੱਬ ਹੀ ਮਿਲਾਊਗਾ, ਕੋਈ ਬੰਦਾ ਸ਼ਰਾਬ ਮਿਲੂਗੀ ਤਾਂ ਰੱਬ ਹੀ ਪਿਲਾਊਗਾ, ਮੈਨੂੰ ਹੋਰ ਨਹੀਂ ਕੋਈ ਵੀ ਪਿਲਾ ਸਕਦਾ। ਕਹਿੰਦਾ ਉਹ ਸ਼ਰਾਬੀ ਨੂੰ ਮੇਰੇ ਤੇ ਭਰੋਸਾ ਹੈ, ਉਹ ਕਿਸੇ ਤੇ ਨਹੀਂ ਬੈਠਾ ਉਹ। ਲੇਕਿਨ ਜਿਹੜਾ ਕਹਿੰਦਾ ਸਾਧ ਜਿਹੜਾ ਨਾ ਉਹ ਲੋਕਾਂ ਤੇ ਬੈਠਾ, ਉਹ ਮੇਰਾ ਦਿਖਾਵਾ ਕਰਦਾ ਆ ਵੀ ਮੈਂ ਰੱਬ ਰੱਬ ਕਰਦਾ, ਮੈਂ ਰੱਬ ਨੂੰ ਬਹੁਤ ਧਿਆਉਣਾ। ਕਈ ਬਾਬੇ ਅੱਜ ਕੱਲ੍ਹ ਇਦਾਂ ਦੇ ਆ। ਅੱਛਾ ਜੀ, ਉਹ ਕਹਿੰਦਾ ਜੀ ਮੈਂ ਮੰਨਦਾ ਨਹੀਂ। ਫਰਿਸ਼ਤਾ ਕਹਿੰਦਾ ਮੈਂ ਨਹੀਂ ਇਹ ਗੱਲ ਮੰਨਦਾ। ਰੱਬ ਕਹਿੰਦਾ ਐਂ ਕਰ, ਆਹ ਸੂਈ ਆ, ਸੂਈ ਕੱਪੜੇ ਸੀਣ ਵਾਲੀ ਜਿਹਨਾਂ ਆਪਾਂ ਟਾਂਕੇ ਤੋਪੇ ਲਾਈ ਦੇ, ਉਹ ਸੂਈ ਆ। ਕਹਿੰਦਾ ਵੀ ਸੂਈ ਲੈ ਜਾ, ਉਹਨਾਂ ਦੋਨਾਂ ਨੂੰ ਪੁੱਛੀ ਵੀ ਸੂਈ ਦੇ ਨੱਕੇ ਵਿੱਚ ਦੀ ਨਾ ਹਾਥੀ ਲੰਘ ਗਿਆ, ਤੈਨੂੰ ਯਕੀਨ ਹੋ ਜਾਊਗਾ ਵੀ ਮੇਰੇ ਤੇ ਯਕੀਨ ਕਿਹਨੂੰ ਆ। ਠੀਕ ਹੈ ਜੀ, ਧਰਤੀ ਤੇ ਫੇਰ ਆ ਗਿਆ। ਜਦ ਦੋ ਘੰਟਿਆਂ ਬਾਅਦ ਫੇਰ ਆਇਆ ਤੇ ਉਹ ਸਾਧ ਨੇ ਦੇਖਿਆ ਵੀ ਬੰਦਾ ਉਹੀ ਆ, ਪਤਾ ਨਹੀਂ ਗਿਆ ਕਿ ਨਹੀਂ ਗਿਆ। ਉਹ ਆ ਕੇ ਸਾਧ ਕੋਲ ਬਹਿ ਗਿਆ। ਉਹ ਕਹਿੰਦਾ ਭਰਾ ਮੇਰੇ ਅੱਜ ਨਾ ਕਮਾਲ ਹੋ ਗਿਆ ਵੀ ਆ ਸੂਈ ਆ ਨਾ ਇਹਦੇ ਨੱਕੇ ਵਿੱਚ ਦੀ ਨਾ ਹਾਥੀ ਲੰਘ ਗਿਆ। ਰੱਬ ਨੇ ਕਿਹਾ ਸੀ ਉਹਨੂੰ ਵੀ ਇਦਾਂ ਕਹੀਂ। ਕਹਿੰਦਾ ਵੀ ਹਾਥੀ ਲੰਘ ਗਿਆ। ਰੱਬ ਨੇ ਇਸ ਤਰ੍ਹਾਂ ਕਿਹਾ ਸੀ ਵੀ ਤੂੰ ਕਹੀਂ ਵੀ ਇਹਦੇ ਵਿੱਚ ਦੀ ਹਾਥੀ ਲੰਘ ਗਿਆ।
ਹੁਣ ਸਾਧ ਕਹਿੰਦਾ ਵੀ ਤੇਰਾ ਦਿਮਾਗ ਖਰਾਬ ਆ, ਬਣਿਆ ਫਿਰਦਾ ਤੂੰ ਫਰਿਸ਼ਤਾ, ਕਹਿੰਦਾ ਮੈਂ ਫਰਿਸ਼ਤਾ ਰੱਬ ਕੋਲੋਂ ਆਇਆ, ਤੇਰਾ ਦਿਮਾਗ ਕੰਮ ਕਰਦਾ, ਇਹਦੇ ਵਿੱਚ ਦੀ ਹਾਥੀ ਦੀ ਨਾ ਪੂਛ ਦਾ ਬਾਲ ਨਹੀਂ ਲੰਘਣਾ ਗਾ, ਹਾਥੀ ਦੇ ਸਰੀਰ ਦਾ ਬਾਲ ਨਹੀਂ ਲੰਘਣਾ, ਤੂੰ ਹਾਥੀ ਦੀਆਂ ਗੱਲਾਂ ਕਰੀ ਜਾਂਦਾ, ਸ਼ਦਾਈ ਹੋਇਆ ਤੂੰ। ਉਹ ਕਹਿੰਦਾ ਜੀ ਠੀਕ ਆ, ਤੁਸੀਂ ਨਹੀਂ ਮੰਨਦੇ ਪਰ ਮੈਂ ਵੇਖਿਆ। ਉਹ ਕਹਿੰਦਾ ਤੂੰ ਵੇਖਿਆ ਹੋਣਾ, ਮੈਂ ਨਹੀਂ ਮੰਨਦਾ ਗਾ। ਗਾਂਹ ਹੁਣ ਸ਼ਰਾਬੀ ਕੋਲ ਗਿਆ, ਸ਼ਰਾਬੀ ਟੁੰਨ ਆ, ਮਸਤੀ ਜਾ, ਰੱਬ ਦੇ ਹੁਣ ਸ਼ੁਕਰਾਨੇ ਕਰੀ ਜਾਂਦਾ ਦਾਰੂ ਪੀ ਕੇ, ਤੇਰਾ ਸ਼ੁਕਰ ਆ ਕਹਿੰਦਾ ਅੱਜ ਟਕਰਾਤਾ ਬੰਦਾ, ਅੱਖਾਂ ਐ ਪੁੱਠੀਆਂ ਸਿੱਧੀਆਂ ਫੇਰਦਾ। ਉਹਨੇ ਕਿਹਾ ਯਾਰ ਬੰਦਾ ਮਸਤ ਆ ਇਹ, ਕਦੇ ਗਾਲਾਂ ਕੱਢਦਾ ਕਦੇ ਸ਼ੁਕਰਾਨੇ ਕਰਦਾ ਉਹਦੇ। ਤੇ ਉਹ ਕਹਿੰਦਾ ਵੀ ਕਿਵੇਂ ਆ? ਉਹ ਕਹਿੰਦਾ ਬਸ ਤੂੰ ਗਿਆ ਆ ਤੇ ਆਪਾਂ ਨੂੰ ਰੱਬ ਨੇ ਬੰਦਾ ਟਕਰਾਤਾ, ਕਹਿੰਦਾ ਆਪਾਂ ਕਹਿੰਦਾ ਟਾਇਟ ਆ ਪੂਰੇ। ਉਹ ਕਹਿੰਦਾ ਯਾਰ ਬਾਕੀ ਤਾਂ ਠੀਕ ਆ, ਪਰ ਅੱਜ ਨਾ ਮੈਂ ਇੱਕ ਕਮਾਲ ਦੀ ਗੱਲ ਵੇਖੀ ਆ। ਕਹਿੰਦਾ ਕੀ ਹੋਇਆ? ਕਹਿੰਦਾ ਸੂਈ ਵੇਖਦੀ ਆ ਤੈਨੂੰ ਕਿੱਡੀ ਕਾ? ਕਹਿੰਦਾ ਹਾਂ। ਕਹਿੰਦਾ ਇੱਥੇ ਤਾਗਾ ਪਾਈਦਾ, ਕਿੱਡਾ ਕਾ ਨੱਕਾ ਇਹਦਾ? ਕਹਿੰਦਾ ਛੋਟਾ ਜਿਹਾ ਆ। ਕਹਿੰਦਾ ਇਹਦੇ ਵਿੱਚ ਦੀ ਹਾਥੀ ਲੰਘ ਗਿਆ, ਮੈਂ ਵੇਖਿਆ ਅੱਖੀਂ। ਕਹਿੰਦਾ ਮੈਂ ਅੱਖੀਂ ਵੇਖਿਆ ਇਹਦੇ ਵਿੱਚ ਦੀ ਹਾਥੀ ਲੰਘ ਗਿਆ। ਸ਼ਰਾਬੀ ਪਤਾ ਕੀ ਕਹਿੰਦਾ? ਉਹ ਕਹਿੰਦਾ ਕਮਲਿਆ ਤੂੰ ਇੱਕ ਹਾਥੀ ਦੀ ਗੱਲ ਕਰਦਾ, ਜਦੋਂ ਉਹਦੀ ਮਿਹਰ ਹੋ ਜੇ ਤਾਂ ਡਾਰਾਂ ਲੰਘ ਜਾਂਦੀਆਂ, ਡਾਰਾਂ। ਸੋ ਗੱਲ ਇਹ ਆ ਵੀ ਰੱਬ ਕਿਹਦੇ ਤੇ ਖੁਸ਼ ਆ? ਜਿਹਨੂੰ ਰੱਬ ਤੇ ਭਰੋਸਾ, ਯਕੀਨ ਆ। ਹੁਣ ਕਈ ਪਤਾ ਕੀ ਕਹਿੰਦੇ ਆ, ਕੀ ਕਈ ਕੀ ਕਹਿੰਦੇ ਆ ਵੀ ਅਸੀਂ ਯਕੀਨ ਕਿਵੇਂ ਕਰੀਏ। ਮੈਂ ਇੱਕ ਨਾ ਜਿਵੇਂ ਕਹਿੰਦੇ ਲੌਜਿਕ, ਮਤਲਬ ਉਹ ਗੱਲ ਕਰੂੰਗਾ, ਬੰਦਾ ਨਾ ਖੁਸ਼ ਨਹੀਂਗਾ। ਰੱਬ ਨੇ ਨਾ ਹੁਣ ਮੈਂ ਕਹਾਂ, ਮੈਂ ਆਪਣੇ ਆਪ ਨੂੰ ਕਹਾਂ, ਮੈਨੂੰ ਨਾ ਸਭ ਕੁਝ ਦਿੱਤਾ ਹੋਇਆ, ਸਭ ਕੁਝ ਹੈ ਮੇਰੇ ਕੋਲ। ਮੈਂ ਇੱਕ ਕਲਾਕਾਰ ਬੰਦਾ, ਮੋਟਰ ਵਾਈਂਡਿੰਗ ਦਾ ਕੰਮ ਜਾਣਦਾ, ਇਲੈਕਟ੍ਰੀਸ਼ਨ ਦਾ ਜਾਣਦਾ, ਏਸੀਆਂ, ਕੂਲਰਾਂ, ਫਰਿੱਜਾਂ ਦਾ, ਟੋਟਲੀ ਇਲੈਕਟ੍ਰੀਕਲ ਦਾ ਕੰਮ ਜਾਣਦਾ, ਲਾਇਸੈਂਸ ਮੇਰੇ ਕੋਲ ਹੈਗਾ। ਦੱਸੋ ਵੀ ਮੇਰੇ ਕੋਲ ਕਿਹੜੀ ਚੀਜ਼ ਨਹੀਂ ਹੈਗੀ? ਦਿਮਾਗ ਆ, ਸਭ ਕੁਛ ਆ, ਚੰਗੀ ਸਿਹਤ ਆ, ਹੱਟੇ ਕੱਟੇ ਆ, ਘਰੇ ਪਰਿਵਾਰ ਆ, ਖੁਸ਼ ਆ, ਸਭ ਬਾਗੋ ਬਾਗ ਆ। ਹੁਣ ਦੱਸੋ ਵੀ ਰੱਬ ਕੋਲੋਂ ਇੱਦਾਂ ਦੀ ਕਿਹੜੀ ਖੁਸ਼ੀ ਆ? ਹੁਣ ਹੁਣ ਜੇ ਮੈਂ ਕਹਾਂ ਵੀ ਮੈਨੂੰ ਕਾਰ ਨਹੀਂ ਦਿੱਤੀ ਰੱਬ ਨੇ, ਹਨਾ, ਵੀ ਉਹ ਤਾਂ ਕਮਾਉਣਾ ਪੈਣਾ ਨਾ, ਕਮਾਓ। ਕਾਰ ਦੀ ਇੱਥੇ ਸੋਚ ਰੱਖਣੀ ਪੈਣੀ ਆ ਵੀ ਕਾਰ ਲੈਣੀ ਹੀ ਲੈਣੀ ਆ। ਆ ਆ ਹੁਣੇ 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 ਇੱਕ ਮੁੰਡਾ ਸੀ ਮੇਰੇ ਕੋਲ, ਕਹਿੰਦਾ ਮੈਂ ਫਿਨਿਸ਼ ਜਾਣਾ ਇੱਥੋਂ। ਮੈਂ ਦੱਸ ਦਿਆਂ, ਹਰੇਕ ਵੀਡੀਓ 'ਚ ਲਗਭਗ ਦੱਸ ਦੇਣਾ ਮੈਂ ਬਹਿਰੀਨ 'ਚ ਰਹਿੰਦਾ। ਮੈਨੂੰ ਕਹਿੰਦਾ ਬਾਈ ਯਾਰ ਮੈਂ ਫਿਨਿਸ਼ ਚੱਲ ਜਾਣਾ, ਇੱਥੇ ਕੁਛ ਬਚਦਾ ਨਹੀਂਗਾ। ਮੈਂ ਇੱਦਾਂ ਨਹੀਂ ਬਚਦਾ ਗਾ, ਪਹਿਲਾਂ ਤੈਨੂੰ ਸੋਚਣਾ ਪੈਣਾ ਵੀ ਮੈਂ ਇੰਨਾ ਬਚਾਉਣਾ, ਕੁਛ ਵੀ ਹੋ ਜੇ। ਤੇ ਕਹਿੰਦਾ ਮੈਂ ਫੋਨ ਲੈਣਾ ਸੀ, ਕਿਸ਼ਤਾਂ ਤੇ ਮਿਲਦਾ ਸੀਗਾ। ਮੈਂ ਕਿੰਨੀ ਕਿਸ਼ਤ ਆ? ਕਹਿੰਦਾ ਤੀਹ ਦਿਨਾਰ ਮਹੀਨੇ ਦੀ ਆ, ਛੇ ਮਹੀਨੇ ਕਿਸ਼ਤ ਦੇਣੀ ਆ। ਮੈਂ ਬਸ ਇਹੀ ਸੋਚਣਾ।
ਮੈਂ ਜਿਹੜੇ ਤੀਹ ਦਿਨਾਰ ਤੂੰ ਉਹ ਰੱਖਣੇ ਆ ਮਹੀਨੇ ਦੇ, ਤੀਹ ਦਿਨਾਰ ਹੁਣ ਦਾ ਤੂੰ ਦੋ ਸਾਲਾਂ ਦਾ ਤੀਹ ਦਿਨਾਰ ਪਾਸੇ ਅਲੱਗ ਤੋਂ ਰੱਖਦਾ ਨਾ, ਤਾਂ ਤੂੰ ਇਹੀ ਸੋਚਦਾ ਵੀ ਮੈਂ ਫੋਨ ਲੈਣਾ ਭਾਈ, ਮੈਂ ਤੀਹ ਦਿਨਾਰ ਰੱਖਣੇ ਹੀ ਆ, ਤੇ ਅੱਜ ਕਿੰਨੇ ਹੋ ਜਾਂਦੇ ਚੌਵੀਆਂ ਮਹੀਨਿਆਂ 'ਚ, ਕਿੰਨੇ ਪੈਸੇ ਹੋ ਜਾਂਦੇ? ਹੂੰ ਸੋ ਕਈ ਵਾਰ ਨਾ ਇਦਾਂ ਹੁੰਦਾ, ਬਹੁਤ ਭਰਾ ਇਦਾਂ ਦੇ, ਭੈਣ ਭਰਾ ਬਹੁਤ ਆ। ਸਭ ਤੋਂ ਪਹਿਲੀ ਗੱਲ ਤਾਂ ਜ਼ਿੰਦਗੀ 'ਚ ਨਾ ਇੱਕ ਗੱਲ, ਜੇ ਕਿਸੇ ਕੋਈ ਭਰਾ ਭੈਣ ਭਰਾ ਮੇਰੀ ਵੀਡੀਓ ਵੇਖਦਾ ਹੈ ਨਾ, ਕਲੇਸ਼ ਆ ਨਾ ਜਿਹੜੇ ਘਰ ਦੇ ਵਿੱਚ ਕਲੇਸ਼ ਰਹਿੰਦਾ ਆ, ਉਹ ਘਰ ਕਾਮਯਾਬ ਨਹੀਂ ਹੁੰਦਾ। ਮੈਂ ਕਹਿੰਦਾ ਰੱਬ ਥੱਲੇ ਉਤਰ ਕੇ ਆ ਜੇ ਭਾਵੇਂ, ਉਹਨੂੰ ਰੱਬ ਵੀ ਕਾਮਯਾਬ ਨਹੀਂ ਕਰ ਸਕਦਾ ਉਸ ਬੰਦੇ ਨੂੰ, ਜਿਸ ਬੰਦੇ ਦੇ ਮਗਰ ਹਰ ਵੇਲੇ ਕਿੜ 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 ਰਹਿੰਦੀ ਆ। ਬੰਦਾ ਹੋਵੇ ਚਾਹੇ ਔਰਤ ਹੋਵੇ ਚਾਹੇ ਬੱਚਾ ਹੋਵੇ, ਬੱਚੇ ਨੂੰ ਤੁਸੀਂ ਕਹੀ ਜਾਵੋ ਉਹ ਫਲਾਣਿਆਂ ਦਾ ਤਾਂ ਬੜਾ ਪੜ੍ਹਦਾ ਬੱਚਾ, ਉਹ ਤਾਂ ਫਲਾਣਾ ਬਣ ਗਿਆ। ਮੈਂ ਕਹਿੰਦਾ ਤੁਹਾਡਾ ਬੰਦਾ ਨਾ, ਬੱਚਾ ਨਾ, ਤੁਹਾਡਾ ਬੱਚਾ ਜਿਹੜਾ, ਜੇ ਤੁਸੀਂ ਉਹਦੇ ਨਾਲ ਇਦਾਂ ਕਰਦੇ ਆ ਤੇ ਮੈਂ ਕਹਿੰਦਾ ਉਹ ਬੱਕਰੀਆਂ ਚਾਰਨ ਦੇ ਲਾਇਕ ਵੀ ਨਹੀਂ ਰਹੂਗਾ। ਇਹ ਬਈ ਪਰਤਿਆਇਆ ਹੋਇਆ ਬੱਗੇ ਇਦਾਂ ਨਹੀਂ ਹੋਏਗੀ। ਸੋ ਕਹਿੰਦੇ ਵੀ ਕੋਈ ਬੰਦਾ ਸਾਡੇ ਨਾਲ ਗਲਤ ਕਰ ਗਿਆ ਨਾ, ਤਾਂ ਉਹਨੂੰ ਕਦੇ ਫੀਲ ਨਾ ਹੋਣ ਦੇਵੋ ਵੀ ਉਹ ਗਲਤ ਕਰ ਗਿਆ, ਹਨਾ। ਉਹਨੂੰ ਇੱਕ ਵਾਰ ਤੁਸੀਂ ਦੱਸਤਾ ਵੀ ਤੂੰ ਇੱਥੋਂ ਗਲਤ ਕੀਤਾ, ਲੇਕਿਨ ਬਾਅਦ ਚ ਉਹਨੂੰ ਬਾਰ-ਬਾਰ ਬਾਰ-ਬਾਰ ਇਦਾਂ ਮਤਲਬ ਉਹ ਨਾ ਕਰੋ, ਹਨਾ। ਉਹਨੂੰ ਇੱਕੋ ਹੀ ਗੱਲ ਕਹੋ ਵੀ ਆਹ ਜਿਹੜਾ ਤੂੰ ਕੀਤਾ ਸੀ ਨਾ, ਉਹ ਬਹੁਤ ਚੰਗਾ ਕੀਤਾ ਸੀ, ਉਹ ਤੂੰ ਕੀਤਾ ਸੀ ਨਾ ਜਿਹੜਾ ਕੰਮ, ਮੈਨੂੰ ਬਾਹਲਾ ਵਧੀਆ ਲੱਗਿਆ। ਮੈਨੂੰ ਉਹਨੂੰ ਉਹਨੂੰ ਬੰਦੇ ਨੂੰ ਇਹ ਫੀਲ ਕਰਾਓ ਕਿ ਜਿਹੜੀ ਤੂੰ ਗਲਤੀ ਕੀਤੀ ਸੀ ਨਾ, ਭੁੱਲਿਆ ਮੈਂ ਉਹ ਵੀ ਨਹੀਂਗਾ। ਉਹਨੂੰ ਇਹ ਫੀਲ ਕਰਾਓ। ਜਦੋਂ ਅਸੀਂ ਕਹਿੰਦੇ ਹਾਂ ਨਾ ਵੀ ਤੂੰ ਉਹ ਕੰਮ ਬਹੁਤ ਵਧੀਆ ਕੀਤਾ ਸੀ, ਤਾਂ ਉਹਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਗਲਤੀ ਵੀ ਕੀਤੀ ਆ, ਤਾਂ ਬੰਦੇ ਨੂੰ ਮੇਰੀਆਂ ਖੂਬੀਆਂ ਦਾ ਪਤਾ। ਗੱਲਾਂ ਬਹੁਤ ਹੋ ਜਾਂਦੀਆਂ ਆ, ਫੇਰ ਕਰਾਂਗੇ ਕਿਤੇ, ਕਰਦੇ ਹੀ ਰਹੀਦਾ ਜਦੋਂ ਕਿਤੇ ਟਾਈਮ ਲੱਗਦਾ ਆ। ਸੋ ਜਿਹੜੀ ਮੈਂ ਇੱਕ ਗੱਲ ਕਹੀ ਆ ਵੀ ਰੱਬ ਵਾਲੀ ਗੱਲ ਆ ਜਿਹੜੀ, ਰੱਬ ਕਿਸੇ ਨੂੰ ਇਦਾਂ ਕੁਛ ਨਹੀਂ ਦਿੰਦਾ ਗਾ, ਕਿਸੇ ਨੂੰ ਕੁਛ ਵੀ ਨਹੀਂ ਦਿੰਦਾ ਇਦਾਂ, ਕਮਾਉਣਾ ਪੈਂਦਾ ਆ। ਰੱਬ ਨੇ ਸਾਨੂੰ ਤੰਦਰੁਸਤੀ ਦਿੱਤੀ ਹੋਈ ਹੈ ਨਾ। ਮੈਂ ਕਹਿੰਦਾ, ਮੈਂ ਕਈ ਵਾਰ ਨਾ ਮਤਲਬ ਨਾ ਇੱਦਾਂ ਗੱਲ ਕਰਦਾ, ਗੱਲਾਂ ਕਰਦੇ ਹੋਈਏ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਬੈਠੇ ਹੋਈਏ, ਤਾਂ ਕਈ ਵਾਰ ਪਰਿਵਾਰ 'ਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਾ, ਉਹਨਾਂ ਦੇ ਆਹ ਚੀਜ਼ ਆ, ਉਹਨਾਂ ਦੇ ਉਹ ਚੀਜ਼ ਆ। ਮੈਂ ਅਕਸਰ ਕਹਿੰਦਾ ਹੁੰਦਾ ਵੀ ਤੁਸੀਂ ਰੱਬ ਤੋਂ ਨਾ ਕੁਛ ਨਾ ਮੰਗਿਆ ਕਰੋ, ਤੁਸੀਂ ਸਿਰਫ ਇੰਨਾ ਕਿਹਾ ਕਰੋ ਵੀ ਸਾਨੂੰ ਤੰਦਰੁਸਤ ਰੱਖੀ, ਪੈਸੇ ਅਸੀਂ ਆਪੇ ਹੀ ਕਮਾ ਲੈਣੇ ਆ। ਪੈਸਿਆਂ ਦੀ ਤੂੰ ਟੈਨਸ਼ਨ ਨਾ ਲਈ ਸਾਡੀ, ਪੈਸੇ ਅਸੀਂ ਆਪੇ ਹੀ ਕਮਾ ਲਾਂਗੇ, ਬਸ ਇੱਕਦਮ ਜੈਕ ਹੋਣੇ ਚਾਹੀਦੇ ਅਸੀਂ। ਮਤਲਬ ਰੱਬ ਤੋਂ ਮੰਗਣਾ ਤਾਂ ਇਹ ਚੀਜ਼ ਮੰਗੋ। ਹੁਣ ਇਹ ਚੀਜ਼ਾਂ ਆਉਣੀਆਂ ਕਿੱਥੋਂ ਆ, ਹੁਣ ਇਹਨੂੰ ਵੀ ਸਮਝਣਾ ਪੈਣਾ ਸਾਨੂੰ। ਜਿਹੜਾ ਵਾਤਾਵਰਨ ਆ ਉਹਨੂੰ ਸਹੀ ਰੱਖਣਾ ਪੈਣਾ, ਸਾਫ਼ ਸੁਥਰੇ ਰੱਖਣਾ ਪੈਣਾ। ਸਾਨੂੰ ਯੂਨੀਵਰਸ ਦੇ ਨਾਲ ਤਾਂ ਚੱਲਣਾ ਪੈਣਾ, ਅਸੀਂ ਉਹਦਾ ਹਿੱਸਾ ਆ ਇੱਕ।
ਸਮਝਣ ਵਾਲੀ ਚੀਜ਼ ਤਾਂ ਇਹ ਹੈ ਨਾ, ਹਨਾ, ਵੀ ਅਸੀਂ ਮਤਲਬ ਗੰਦ ਪਾਇਆ ਹੋਇਆ ਆ, ਹਨਾ, ਕੋਈ ਜਗ੍ਹਾ ਇਦਾਂ ਦੀ, ਉੱਥੋਂ ਇਦਾਂ ਦੀ ਗੰਦੀ ਸਮੈਲ ਆਉਂਦੀ ਸਵੇਰੇ ਸਵੇਰੇ ਤੇ ਅਸੀਂ ਉੱਥੇ ਰਹਿ ਰਹੇ ਹਾਂ, ਤੇ ਫੇਰ ਕਹੀਏ ਵੀ ਰੱਬ ਨੇ ਸਾਨੂੰ ਕੈਂਸਰ ਕਰਤਾ, ਸਾਡੇ ਮੇਰੇ ਫੋੜੇ ਨਿਕਲੇ ਮੇਰੇ, ਅਸੀਂ ਰਹਿ ਕਿੱਥੇ ਰਹੇ ਹਾਂ ਉਹ ਤਾਂ ਵੇਖਣਾ ਪੈਣਾ ਨਾ, ਉਹ ਸੋਚਣਾ ਪੈਣਾ ਨਾ ਅਸੀਂ ਖਾਂਦੇ ਕੀ ਆ। ਜਿੱਦਾਂ ਕਹਿੰਦੇ ਵੀ ਦਿਮਾਗ ਕਹਿੰਦੇ ਬੰਦੇ ਦੇ ਤਿੰਨ ਹੁੰਦੇ, ਇੱਕ ਮੈਮਰੀ ਹੁੰਦੀ ਆ ਤੇ ਦੋ, ਇੱਕ ਦਿਨੇ ਕੰਮ ਕਰਦਾ, ਇੱਕ ਜਦੋਂ ਰਾਤ ਨੂੰ ਬੰਦਾ ਸੌਂਦਾ ਉਦੋਂ ਕੰਮ ਕਰਦਾ ਆ। ਐਵੇਂ ਆ, ਮੈਂ ਸੁਣਿਆ, ਮੈਨੂੰ ਨਹੀਂ ਪਤਾ ਗਾ, ਮੈਂ ਕਿਹੜਾ ਸਾਇੰਟਿਸਟ ਆ। ਕਹਿੰਦੇ ਵੀ ਇਹ ਮਤਲਬ ਇਸ ਤਰੀਕੇ ਨਾਲ ਕੰਮ ਕਰਦਾ ਆ, ਸਾਨੂੰ ਇਹਨੂੰ ਥੋੜ੍ਹਾ ਬਹੁਤ ਯੂਜ਼ ਕਰਨਾ ਚਾਹੀਦਾ ਆ, ਹਨਾ। ਅਸੀਂ ਪ੍ਰਕਿਰਤੀ ਨੂੰ ਖਰਾਬ ਕਰ ਰਹੇ ਹਾਂ, ਦਰਖਤ ਪੱਟ ਰਹੇ ਹਾਂ, ਸਾੜ ਰਹੇ ਹਾਂ, ਬਾਲ ਰਹੇ ਹਾਂ, ਜਿੱਦਾਂ ਪਰਾਲੀ ਨੂੰ ਅੱਗਾਂ ਲਾਣੀਆਂ, ਇਹ ਸਾਰਾ ਕੁਝ ਚੱਲੀ ਜਾਂਦਾ ਨਾ, ਹਨਾ। ਵੀ ਇਹ ਚੀਜ਼ਾਂ, ਵਾਤਾਵਰਨ ਨੂੰ ਸਾਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ, ਪਾਣੀ ਸਾਫ਼ ਰੱਖਣਾ ਚਾਹੀਦਾ। ਗੰਦ ਪਾਇਆ ਹੋਇਆ, ਪਿੱਛੇ ਜਿਹੇ ਮੈਂ ਇੱਕ ਪੰਜਾਬ 'ਚ ਦੇਖਿਆ ਸੀ, ਪਿੰਡ ਦੇ ਵਿੱਚ ਕਹਿੰਦੇ ਉੱਥੇ ਬੋਰ ਕਰਦੇ ਆ ਨਾ ਤੇ ਥੱਲੋਂ ਗੰਦਾ ਪਾਣੀ ਨਿਕਲਦਾ। ਦੱਸੋ ਜਾਵਾਂਗੇ ਕਿੱਥੇ ਅਸੀਂ, ਕਿੱਥੇ ਜਾਵਾਂਗੇ? ਅਸੀਂ ਕਹਿੰਦੇ ਰੱਬ ਦਾ ਕਹਿਰ, ਰੱਬ ਦਾ ਕਹਿਰ ਨਹੀਂ, ਅਸੀਂ ਖੁਦ ਬਣਾਇਆ ਉਸ ਚੀਜ਼ ਨੂੰ, ਅਸੀਂ ਕ੍ਰੀਏਟ ਕੀਤਾ, ਅਸੀਂ ਉਸ ਚੀਜ਼ ਨੂੰ ਅਸੀਂ ਤਿਆਰ ਕੀਤਾ ਵੀ ਕਿਸੇ ਟਾਈਮ ਸਾਡੇ ਨਾਲ ਇਦਾਂ ਹੋ ਜੇ। ਲੇਕਿਨ ਅਸੀਂ ਸੋਚਦੇ ਨਹੀਂ ਨਾ ਵੀ ਇਦਾਂ ਹੋ ਜਾਊਗਾ। ਅਸੀਂ ਕਹਿੰਦੇ ਨਹੀਂ ਅਸੀਂ ਸਹੀ ਹਾਂ, ਮੈਂ ਸਹੀ ਕੀਤਾ, ਮੈਂ ਸਹੀ ਕੀਤਾ, ਮੈਂ ਤਾਂ ਇਦਾਂ ਹੀ ਕਰੂੰਗਾ, ਮੈਂ ਤਾਂ ਇਦਾਂ ਕੀਤਾ, ਮੈਂ ਸਹੀ ਕੀਤਾ। ਅਸੀਂ ਇਸੇ ਹੰਕਾਰ ਦੇ ਵਿੱਚ ਆਪਦਾ ਨੁਕਸਾਨ ਕਰਦੇ ਹਾਂ। ਸੋ ਇੰਨੀਆਂ ਗੱਲਾਂ ਬਾਤਾਂ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.